ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਪੰਚਾਇਤ ਭਵਨ ਗੁਰਦਾਸਪੁਰ ਵਿਖੇ ਇੱਕ ਵੇਅਰਹਾ우스 ਬਣਾਇਆ ਗਿਆ ਵਾ ਜਿੱਥੇ ਜਿੰਨੀ ਵੀ ਰਾਹਤ ਸਮੱਗਰੀ ਆਉਂ ਜਮਾ ਕਰਕੇ ਇਨਵੈਂਟਰੀ ਦੇ ਰੂਪ ਵਿੱਚ ਇਕੱਠੀ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ ਜਿਹੜੇ ਵੀ ਸਬ ਡਿਵੀਜ਼ਨਲ ਮੈਜਿਸਟ੍ਰੇਟ ਆ ਜਿਹਨਾਂ ਦੇ ਇਲਾਕੇ ਹੜ੍ਹ ਪ੍ਰਭਾਵਿਤ ਨੇ ਜਿਵੇਂ ਕਿ ਕਲਾਨੌਰ ਡੇਰਾ ਬਾਬਾਨਾ ਦਿਨਾ ਨਗਰ ਆਦਿ ਉਨਾ ਸਬ-ਡਿਵੀਜ਼ਨਲ ਮੈਜਿਸਟ੍ਰੇਟਸ ਵੱਲੋਂ ਸਾਨੂੰ ਇੱਥੇ ਇਨਵੈਂਟਰੀ ਦੇ ਵਿੱਚ ਆਪਣੀਆਂ ਜਿਹੜੀਆਂ ਹੜ੍ਹ ਪ੍ਰਭਾਵਿਤ ਇਲਾਕੇ ਆ ਉਹਦੇ ਨਾਲ ਸੰਬੰਧਤ ਰਾਹਤ ਸਮੱਗਰੀ ਸੰਬੰਧੀ ਜਿਹੜੀਆਂ ਮੰਗ ਕੀਤੀ ਜਾਂਦੀ ਆ ਉਹ ਮੰਗ ਜਿਹੜੀਆਂ ਸੰਬੰਧਤ ਹਰ ਪਿੰਡ ਵਾਈਜ਼ ਜ਼ਿਲ੍ਹਾ ਪ੍ਰਸ਼ਾਸਨ ਗਰਦਾਸਪੁਰ ਵੱਲੋਂ ਨੋਡਲ ਅਧਿਕਾਰੀ ਲਾਏ ਗਏ ਨੇ ਉਹਨਾਂ ਨੋਡਲ ਅਧਿਕਾਰੀਆਂ ਨੂੰ ਰਾਹਤ ਸਮੱਗਰੀ ਜਲਦ ਤੋਂ ਜਲਦ ਜਿਹੜੀ ਆ ਉਹ ਪ੍ਰੋਵਾਈਡ ਕਰ ਦਿੱਤੀ ਜਾਂਦੀ ਆ ਤਾਂ ਜੋ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਰਾਹਤ ਦਾ ਕੰਮ ਜਿਹੜਾ ਵਾ ਉਹ ਤਰਮੀਮ ਦੇ ਨਾਲ ਕੀਤਾ ਜਾ ਸਕੇ। ਕੀ ਲੋਕਾਂ ਨੂੰ ਅਪੀਲ ਕਰਦਰਾਸ ਹੋ ਗਈ ਦੇਣ ਵਾਲਿਆਂ ਨੂੰ ਰਾਹਤ ਸਮੱਗਰੀ ਦੇਣ ਵਾਲਾ ਨੂੰ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਅਪੀਲ ਇਹੀ ਆ ਕਿ ਕਿਰਪਾ ਕਰਕੇ ਸਾਡੇ ਨਾਲ ਇੱਥੇ ਪੰਚਾਇਤ ਪਵਨ ਗੁਰਦਾਸਪੁਰ ਵਿਖੇ ਟਾਈਅੱਪ ਕੀਤਾ ਜਾਏ ਤਾਂ ਜੋ ਅਸੀਂ ਤੁਹਾਨੂੰ ਦੱਸ ਸਕੀਏ ਕਿ ਕਿਹੜੇ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਰਾਹਤ ਸਮੱਗਰੀ ਦੀ ਜ਼ਿਆਦਾ ਰਿਕੁਆਇਰਮੈਂਟ ਆ ਇਥੋਂ ਇਨਵੈਂਟਰੀ ਦੇ ਵਿੱਚ ਬਕਾਇਦਾ ਤੁਹਾਨੂੰ ਰਸੀਦ ਵੀ ਦੇ ਸਕੀਏ ਕਿ ਤੁਸੀਂ ਤੁਹਾਡੇ ਜਾਂ ਤੁਹਾਡੀ ਐਨਜੀਓ ਵੱਲੋਂ ਕੀ ਕੀ ਜਿਹੜਾ ਵਾ ਉਹ ਪ੍ਰੋਵਾਈਡ ਕੀਤਾ ਗਿਆ ਆ ਹੁਣ ਤਾਂ ਫਿਰ ਬਸ ਉਹ ਗੱਲ ਹੀ ਕਾਫੀ ਵੀਆਪੀ ਲੋਬੀ ਵਿੱਚ ਦੇਜੋ ਕਿ ਤਲਾਸ਼ ਤੋਂ ਬਾਅਦ ਉਹ ਕਿੰਨੇ ਕੋ ਲੋਕ ਕਿੱਪਾ ਲੋਕਾਂ ਦੇ ਨੇ ਲਗ ਲਗ ਲੱਖਾਂ ਵਿੱਚੋਂ ਲੋਕੀ ਆ ਰਹੇ ਨੇ ਜਿਵੇਂ ਕਿ ਅੱਜ ਹੀ ਇੱਥੇ Rajasthan ਤੋਂ ਇੱਕ ਟਰੱਕ ਲੈ ਕੇ ਸੰਬੰਧਿਤ NGO ਆਈ ਆ ਉਹਨਾਂ ਨੂੰ ਅਸੀਂ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਗਰਦਾਸਪੁਰ ਦੇ ਨਾਲ ਟਾਈ ਅਪ ਕਰਵਾ ਕੇ ਕਲਾਨੌਰ ਦੇ ਵਿਖੇ ਭੇਜਿਆ ਗਿਆ ਆ ਨਾਲ ਸਾਡੇ ਉਹਨਾਂ ਦੇ ਸਾਡੇ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਵੀ ਗਏ ਨੇ ਤਾਂ ਜੋ ਉਹਨਾਂ ਨੂੰ ਸਹਾਸ ਸਮੱਗਰੀ ਵੰਡਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਦਰ ਪੇਸ਼ ਨਾ ਆਏ